ਪੀਜ਼ਾ ਸੈਂਟਰ ਖੁੱਲ੍ਹ ਗਿਆ ਸਾਡੇ ਇੰਗਲਿਸ਼ ਸਟਾਈਲ ਦੇ, ਇਹਨਾਂ ਪਿੱਛੇ ਅਸੀਂ ਲੱਗ ਗਏ, ਅਸੀਂ ਆਪਣਾ ਜਿਹੜਾ ਰਹਿਣਾ ਸਹਿਣਾ ਹੀ ਆਪਣਾ ਖਤਮ ਕਰ ਲਿਆ। ਜਦ ਕਿ ਮਾਂ-ਬਾਪ ਬੱਚਿਆਂ ਨੂੰ ਖੁਦ ਕਹਿੰਦੇ ਤੁਸੀਂ ਖਾਓ, ਉਹ ਕਿਸ ਤਰ੍ਹਾਂ? ਬੱਚੇ ਘਰ ਰੋਟੀ ਤਾਂ ਖਾਂਦੇ ਨੇ, ਕਹਿੰਦੇ ਰਸਤੇ 'ਚ ਜਾ ਕੇ ਤੂੰ ਉਹ ਬ੍ਰੈਡ ਖਾ ਲਈ, ਉਹ ਜਿਹੜਾ ਨਹੀਂ ਆਏ ਜੀ ਆਪਣੇ ਬਰੇਲੀ ਤੋਂ ਛੋਲੇ ਔਰ ਪੂਰੀਆਂ ਵਾਲੇ ਜਿਹੜੇ ਬ੍ਰੈਡ ਦੇ ਵਿੱਚ ਲਾ ਕੇ ਦਿੰਦੇ ਆ, ਅਸੀਂ ਉਹ ਕਹਿੰਦੇ ਖਾ ਲਈ ਤੇ ਦੋ ਪੈਕ ਕਰਕੇ ਮੇਰੇ ਵੀ ਲੈ ਆਈ। ਇਹ ਬਿਮਾਰੀ ਦਾ ਕਾਰਨ ਸਭ ਤੋਂ ਬੜਾ ਹੈ ਜੀ। ਇਹ ਕੋਈ ਐ ਥੋੜ੍ਹਾ ਕੋਈ ਡੱਬਾ ਲੈ ਕੇ ਗਰੀਸ ਦੇ ਦੇਣੀ ਜਾਂ ਕੋਈ ਬੰਦੇ ਨੂੰ ਇਹ ਗਰੀਸ ਮੁੱਕ ਗਈ, ਨਵੇਂ ਨਾਂ ਕੱਢ ਦਿੱਤਾ, ਇਹ ਬੜੇ ਬੜੇ ਹਸਪੀਟਲ ਤੁਹਾਡੀ ਗਰੀਸ ਮੁੱਕ ਗਈ, ਤੁਹਾਡੇ ਗੈਬ ਆ ਗਿਆ ਜੀ। ਆ ਮੈਂ ਤੇਲ ਲਾਉਂਦਾ, ਮੈਂ ਦਾਅਵਾ ਕਰਦਾ ਜੀ, ਕਿੱਥੋਂ ਗਰੀਸ ਪਾਤੀ, ਮੈਂ ਤੁਹਾਡੇ ਸਾਹਮਣੇ ਬੈਠੂੰਗਾ ਤੇਲ ਲੈ ਕੇ, ਹੈਂ ਕਿੱਥੋਂ ਗਰੀਸ ਪਾਤੀ, ਕਿੱਥੋਂ ਗੈਪ ਪੂਰਾ ਕਰਤਾ, ਕਿਹੜਾ ਮੈਂ ਆਪਰੇਸ਼ਨ ਕਰਤਾ। ਪੰਦਰਾਂ ਮਿੰਟ ਦੇ ਵਿੱਚ ਤੁਸੀਂ ਦੇਖ ਲਓ ਵੀ ਗੋਡੇ ਦਾ ਗੋਡੇ ਬੰਦਾ ਆਪ ਕਹੂਗਾ ਮੈਂ ਠੀਕ ਹੋ ਗਿਆ ਜੀ। ਮਠਿਆਈਆਂ ਜਿਹੜੀਆਂ ਜੀ, ਤੁਸੀਂ ਮਠਿਆਈਆਂ ਬਾਰੇ ਜੇ ਤੁਹਾਨੂੰ ਦੱਸਾਂ ਤੁਸੀਂ ਹੈਰਾਨ ਰਹਿ ਜਾਓਗੇ। ਮੈਂ ਤਾਂ ਕਹਿੰਦਾ ਮਠਿਆਈ ਖਾਣੀ ਨਹੀਂ ਚਾਹੀਦੀ, ਇਸ ਨਾਲ ਤਾਂ ਗੁੜ ਖਾ ਲਓ ਤੁਸੀਂ, ਘਰਾਂ ਮਿੱਠੇ ਚੌਲ ਬਣਾ ਲਓ, ਕੜਾਹ ਬਣਾ ਲਓ। ਅੱਗੇ ਕੜਾਹ ਬਣਾਉਂਦੇ ਸੀ ਆਏ ਗਏ ਇੱਥੇ, ਹੁਣ ਕੜਾਹ ਕੋਈ ਨਹੀਂ ਬਣਾਉਂਦਾ। ਮਠਿਆਈ ਦਾ ਡੱਬਾ ਕੱਢਦੇ ਆਪਾਂ ਪੁਰਾਣਾ, ਉਹ ਵੀ ਕਿਤੇ ਪਤਾ ਵਿਆਹ ਸ਼ਾਦੀ ਤੋਂ ਆਇਆ ਹੋਇਆ, ਉਹ ਅਗਲੇ ਨੂੰ ਖਿਲਾ ਦਿੰਦੇ ਆ। ਹੁਣ ਉਹ ਦੱਸੋ ਨਾ ਮਨਾ ਕਰਨ ਵਾਲਾ ਮੈਂ ਨਹੀਂ ਖਾਣਾ ਹੈਗਾ, ਤੇ ਬਿਮਾਰੀਆਂ ਤਾਂ ਅਸੀਂ ਖੁਦ ਹੀ ਘਰਾਂ ਪੈਰੀਆਂ ਪੈਦਾ ਕਰਦੇ ਹਾਂ।
ਸੋ ਅਸ ਅਸੀਂ ਪਹੁੰਚੇ ਹਾਂ ਰਾਮਗੜੀਆ ਭਵਨ, ਜਿੱਥੇ ਅਮ, ਜਿਹੜੇ ਵੈਦ ਮਲਕੀਤ ਸਿੰਘ ਮਾਨ, ਜਿਨ੍ਹਾਂ ਦਾ ਮਾਨ ਆਯੁਰਵੈਦਿਕ ਦਵਾਖਾਨਾ ਵਾ, ਤੇ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਅੱਜ ਦੇ ਭੱਜ ਨੱਸ ਦੇ ਅ, ਦੌਰ ਦੇ ਵਿੱਚ, ਇਸ ਅ, ਜਿਹੜੀ ਦੁਨੀਆ ਦੇ ਇਸ ਬਿਜੀ ਸ਼ਡਿਊਲ ਦੇ ਵਿੱਚ ਲੋਕਾਂ ਨੂੰ ਅ, ਗਿੱਟਿਆਂ ਦੇ, ਗੋਡਿਆਂ ਦੇ, ਜ- ਜੋੜਾਂ ਦੇ ਬਹੁਤ ਸਾਰੇ ਅ, ਰੋਗ ਆ, ਦਰਦਾਂ ਵਾ ਤੇ ਪਰੇਸ਼ਾਨੀਆਂ ਦਾ ਸਾਹਮਣਾ ਕਰ ਰਿਹਾ। ਅਕਸਰ ਉਹਨਾਂ ਲੋਕਾਂ ਦੀ ਗੱਲ ਕਰਦੇ ਜਿਹੜੇ ਥੋੜੇ ਵਡੇਰੀ ਉਮਰ ਦੇ ਵੀ ਆ, ਪਰ ਅੱਜ ਕੱਲ ਬਹੁਤ ਸਾਰੇ ਯੰਗਸਟਰ ਲੋਕ ਵੀ ਜਿਹੜੇ ਆ ਇਹਨਾਂ ਪਰੇਸ਼ਾਨੀਆਂ ਨਾਲ ਅ, ਜੂਝ ਰਹੇ, ਗੁਜ਼ਰ ਰਹੇ ਆ। ਸੋ ਸਭ ਤੋਂ ਪਹਿਲਾਂ ਸਵਾਗਤ ਹੈ ਮਾਨ ਸਾਹਿਬ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਇਹ ਪਰੇਸ਼ਾਨੀਆਂ ਜਿਹੜੀਆਂ ਆ ਰਹੀਆਂ ਵਾ ਲੋਕਾਂ ਨੂੰ, ਗਿੱਟੇ ਗੋਡੇ ਦਰਦ ਕਰਨ ਲੱਗ ਗਿਆ, ਬੜੀ ਛੋਟੀ ਉਮਰਾਂ 'ਚ ਹੀ ਪਰੇਸ਼ਾਨੀਆਂ ਆਉਣ ਲੱਗ ਗਈਆਂ, ਅਸਲ ਕਾਰਨ ਕੀ ਮੰਨਦੇ ਹੋ ਇਹਦਾ?
ਦੇਖੋ ਜੀ, ਕਾਰਨ ਤਾਂ ਸਾਰਿਆਂ ਨੂੰ ਪਤਾ ਵੀ ਆ, ਮੈਂ ਵੀ ਦੱਸ ਦਿੰਦਾ ਵੀ ਜਿਹੜੀਆਂ ਅਸੀਂ ਕੁਦਰਤ ਦੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਅਸੀਂ ਖਾਣੀਆਂ ਛੱਡ ਦਿੱਤੀਆਂ। ਅਸੀਂ ਇਹ ਜੰਕ ਫੂਡ ਹੋ ਗਏ ਜਾਂ ਬ੍ਰੈਡ ਹੋ ਗਏ, ਇਹਨਾਂ ਪਿੱਛੇ ਲੱਗੇ ਹੋਏ ਮੈਦੇ ਦੀ ਚੀਜ਼ਾਂ ਦਾ, ਸਮੋਸੇ ਹੋ ਗਏ, ਜਾਂ ਇਹ ਜਿਹੜੇ ਨਵੇਂ ਨਵੇਂ ਪੀਜ਼ਾ ਸੈਂਟਰ ਖੁੱਲ੍ਹ ਗਏ ਸਾਡੇ ਇੰਗਲਿਸ਼ ਸਟਾਈਲ ਦੇ, ਇਹਨਾਂ ਪਿੱਛੇ ਅਸੀਂ ਲੱਗ ਗਏ, ਅਸੀਂ ਆਪਣਾ ਜਿਹੜਾ ਰਹਿਣਾ ਸਹਿਣਾ ਹੀ ਆਪਣਾ ਖਤਮ ਕਰ ਲਿਆ। ਜਦ ਕਿ ਮਾਂ-ਬਾਪ ਬੱਚਿਆਂ ਨੂੰ ਖੁਦ ਕਹਿੰਦੇ ਤੁਸੀਂ ਖਾਓ, ਉਹ ਕਿਸ ਤਰ੍ਹਾਂ? ਬੱਚੇ ਘਰ ਰੋਟੀ ਤਾਂ ਖਾਂਦੇ ਨੇ, ਕਹਿੰਦੇ ਰਸਤੇ 'ਚ ਜਾ ਕੇ ਤੂੰ ਉਹ ਬ੍ਰੈਡ ਖਾ ਲਈ, ਉਹ ਜਿਹੜਾ ਭਈਏ ਨਹੀਂ ਆਏ ਜੀ ਆਪਣੇ ਬਰੇਲੀ ਤੋਂ ਛੋਲੇ ਔਰ ਪੂਰੀਆਂ ਵਾਲੇ ਜਿਹੜੇ ਬ੍ਰੈਡ ਦੇ ਵਿੱਚ ਲਾ ਕੇ ਦਿੰਦੇ ਆ, ਅਸੀਂ ਉਹ ਕਹਿੰਦੇ ਖਾ ਲਈ ਤੇ ਦੋ ਪੈਕ ਕਰਕੇ ਮੇਰੇ ਵੀ ਲੈ ਆਈ। ਇਹ ਬਿਮਾਰੀ ਦਾ ਕਾਰਨ ਸਭ ਤੋਂ ਬੜਾ ਹੈ ਜੀ, ਜਿਹੜੀਆਂ ਅਸੀਂ ਇਹ ਚੀਜ਼ਾਂ ਨੂੰ ਖਾਂਦੇ ਹਾਂ, ਨਾ ਬੱਚਿਆਂ ਨੂੰ ਦੱਸਦੇ ਹਾਂ ਵੀ ਅਸੀਂ ਇਹ ਨਹੀਂ ਚੀਜ਼ਾਂ ਖਾਣੀਆਂ, ਔਰ ਤੇ ਆਪ ਹੀ ਕਹਿੰਦੇ ਵੀ ਸਾਡੇ ਵਾਸਤੇ ਲੈ ਆਈ। ਕਿਉਂ? ਅਸੀਂ ਇੱਕ ਨਿਵੇਸਲੇ ਹੋ ਗਏ ਹਾਂ ਆਪਣੇ ਘਰ 'ਚ ਖਾਣਾ ਬਣਾਉਣੇ ਵਾਸਤੇ, ਵੀ ਜਿਹੜਾ ਬਣਿਆ ਬਣਾਇਆ ਆ ਜਾਵੇ, ਆਰਡਰ ਕਰੀਏ ਫੋਨ ਤੇ, ਸਾਡੇ ਘਰਾਂ ਸਾਮਾਨ ਬਣਿਆ ਬਣਾਇਆ ਉਹ ਖਾਓ ਔਰ ਆਪਣਾ ਗੁਜ਼ਾਰਾ ਕਰੀਏ। ਪਰ ਲੌਂਗ ਟਰਮ ਨਹੀਂ ਸੋਚਦੇ ਇਹ ਬਿਮਾਰੀਆਂ ਸਾਨੂੰ ਆਉਂਦੀਆਂ ਕਿੱਥੋਂ ਹੈ। ਇਹ ਹੁਣ ਮੈਂ ਕੀ ਦੱਸਾਂ ਤੁਹਾਨੂੰ, ਇਹ ਤਾਂ ਸਾਰੇ ਪੜ੍ਹੇ ਲਿਖੇ ਲੋਕ ਹੈ, ਵੀ ਬਿਮਾਰੀਆਂ ਸਾਨੂੰ ਆਉਂਦੀਆਂ ਕਿੱਥੋਂ ਆ ਜੀ। ਇਸ ਕਰਕੇ ਮੇਰੀ ਬੇਨਤੀ ਹੈ, ਇਹ ਚੀਜ਼ਾਂ ਨੂੰ ਛੱਡੋ, ਤੁਸੀਂ ਕੁਦਰਤ ਦੀਆਂ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਖਾਓ। ਆਹ ਸਮੋਸਿਆਂ ਨੂੰ ਛੱਡੋ। ਜਿੱਦਾਂ ਤੁਸੀਂ ਆਹ ਚਾਹ ਬਹੁਤ ਪੀਂਦੇ ਆ ਜੀ, ਚਾਹ ਦੇ ਮਤਲਬ ਦੇ ਬਾਰੇ ਤੁਹਾਨੂੰ ਪਤਾ ਹੀ ਆ ਵੀ ਚਾਹ ਕੀ ਚੀਜ਼ ਹੈ ਜੀ। ਇਹ ਚਾਹ ਨੂੰ ਛੱਡਣਾ ਚਾਹੀਦਾ ਜੀ। ਆਹ ਮੈਦੇ ਵਾਲੀਆਂ ਚੀਜ਼ਾਂ ਛੱਡੀਆਂ ਜਾਂਦੀਆਂ, ਪਕੌੜੇ, ਸਮੋਸੇ, ਇਹ ਚੀਜ਼ਾਂ ਨੂੰ ਬੰਦ ਕਰੋ।
ਅਕਸਰ ਕਹਿੰਦੇ ਆ ਵੀ ਜਿਹੜੇ ਗੋਡੇ ਦਰਦ ਕਰਨ ਲੱਗ ਜਾਂਦੇ, ਗਰੀਸ ਖਤਮ ਹੋ ਜਾਂਦੀ। ਗਰੀਸ ਖਤਮ ਕਿੱਦਾਂ ਹੁੰਦੀ ਹੈ?
ਕੋਈ ਐਸੀ ਗਰੀਸ ਨਹੀਂ ਖਤਮ ਹੁੰਦੀ ਹੈ ਜੀ। ਬੰਦੇ ਦਾ ਚੱਲਣਾ, ਐਕਸਰਸਾਈਜ਼ ਕਰੇ। ਅੱਗੇ ਐਕਸਰਸਾਈਜ਼ ਕਰਦੇ ਸੀ, ਕਿੱਥੇ ਗਰੀਸ ਸੀ ਉਤੋਂ? ਇਹ ਕੋਈ ਐ ਥੋੜਾ ਕੋਈ ਡੱਬਾ ਲੈ ਕੇ ਗਰੀਸ ਦੇ ਦੇਣੀ ਆ ਕੋਈ ਬੰਦੇ ਨੂੰ, ਗਰੀਸ ਮੁੱਕ ਗਈ, ਨਵੇਂ ਨਾਂ ਕੱਢ ਦਿੱਤਾ ਇਹ ਬੜੇ ਬੜੇ ਹਸਪੀਟਲ, ਤੁਹਾਡੀ ਗਰੀਸ ਮੁੱਕ ਗਈ, ਤੁਹਾਡੇ ਗੈਬ ਆ ਗਿਆ ਜੀ। ਆ ਮੈਂ ਤੇਲ ਲਾਉਂਦਾ, ਮੈਂ ਦਾਅਵਾ ਕਰਦਾ ਜੀ, ਕਿੱਥੋਂ ਗਰੀਸ ਪਾਤੀ? ਮੈਂ ਤੁਹਾਡੇ ਸਾਹਮਣੇ ਬੈਠੂੰਗਾ ਤੇਲ ਲੈ ਕੇ, ਹੈਂ ਕਿੱਥੋਂ ਗਰੀਸ ਪਾਤੀ, ਕਿੱਥੋਂ ਗੈਪ ਪੂਰਾ ਕਰਤਾ, ਕਿਹੜਾ ਮੈਂ ਆਪਰੇਸ਼ਨ ਕਰਤਾ? ਪੰਦਰਾਂ ਮਿੰਟ ਦੇ ਵਿੱਚ ਤੁਸੀਂ ਦੇਖ ਲਓ ਵੀ ਗੋਡੇ ਦਾ ਗੋਡੇ ਬੰਦਾ ਆਪ ਕਹੂਗਾ ਮੈਂ ਠੀਕ ਹੋ ਗਿਆ ਜੀ। ਪਹਿਲਾਂ ਵੀ ਮੈਂ ਤੇਲ ਕਾਫੀ ਵੇਚਿਆ ਹੈ ਜੀ, ਔਰ ਬੌਂਡ ਵੀ ਬਹੁਤ ਵੇਚ ਰਹੇ ਜੀ ਹਮ, ਮਤਲਬ ਬਹੁਤ ਮਰੀਜ਼ ਆਉਂਦੇ, ਬਹੁਤ ਠੀਕ ਹੋ ਕੇ ਆਉਂਦੇ ਜੀ।
ਇਹ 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 ਸਾਰੀਆਂ ਪਰੇਸ਼ਾਨੀਆਂ ਜਿਹੜੀ ਹੁਣ ਦੀ ਲਾਈਫ ਸਟਾਈਲ, ਜਿਹੜਾ ਜੀਵਨ ਸ਼ੈਲੀ ਆਪਾਂ ਮਤਲਬ ਬਿਜ਼ੀ ਜਿਹਦੀ ਸ਼ਡਿਊਲ ਆ ਵੀ ਆਪਣੇ ਕੋਲ ਸਮਾਂ ਨਹੀਂ ਹੈਗਾ ਆਪਣੇ ਸਰੀਰ ਨੂੰ ਦੇਣ ਲਈ, ਤਾਂ ਇਹ ਸਾਰੀਆਂ ਪਰੇਸ਼ਾਨੀਆਂ।
ਸਮਾਂ ਹੈ ਹੀ ਨਹੀਂ ਹੈ ਜੀ ਬੰਦੇ ਕੋਲ। ਹਰ ਇੱਕ ਬੰਦਾ ਸਮਾਂ ਲਾਉਂਦਾ ਮੋਬਾਈਲ ਤੇ ਜੀ, ਸਾਰਾ ਦਿਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੋਬਾਈਲ ਸੁਣ ਰਿਹਾ ਜੀ, ਇੰਨਾ ਫਾਸਟ ਚੱਲ ਰਿਹਾ ਵੀ ਪੁੱਛੋ ਨਾ ਜੀ।
ਹੂੰ
ਉਹਨਾਂ ਕੋਲ ਤਾਂ ਇਹੀ ਨਹੀਂ ਹੈਗਾ ਵੀ ਆਪਾਂ ਕੋਈ ਬਾਜ਼ਾਰ ਤੋਂ ਚੀਜ਼ ਲਾ ਕੇ ਕੋਈ ਕੁਦਰਤੀ ਜਿਹੜੀ ਚੀਜ਼ ਆ, ਫਲ ਫਰੂਟ ਅਸੀਂ ਖਾਈਏ ਜੀ। ਉਹ ਤਾਂ ਫੋਨ ਕਰਦੇ ਆ, ਫੋਨ ਦੇ ਮਤਲਬ ਫੋਨ ਤੇ ਫੋਨ ਕਰਨਾ ਕਿਸੇ ਨੂੰ ਵੀ ਆਹ ਚੀਜ਼ ਬਣਾ ਕੇ ਲਿਆਓ, ਸਾਹਮਣੇ ਆ ਜਾਂਦੀ ਹੈ ਜੀ। ਇਸੇ ਕਰਕੇ ਸਾਡਾ ਬਿਮਾਰੀਆਂ ਦਾ ਕਾਰਨ ਬਣਿਆ ਹੋਇਆ ਸਾਰੀਆਂ ਚੀਜ਼ਾਂ ਖਾਣ ਨਾਲ, ਬਾਜ਼ਾਰੂ ਚੀਜ਼ਾਂ ਖਾਂਦੇ ਜਿਹੜੀਆਂ ਆਪਾਂ, ਮਠਿਆਈਆਂ ਜਿਹੜੀਆਂ ਜੀ, ਤੁਸੀਂ ਮਠਿਆਈਆਂ ਬਾਰੇ ਜੇ ਤੁਹਾਨੂੰ ਦੱਸਾਂ ਤੁਸੀਂ ਹੈਰਾਨ ਰਹਿ ਜਾਓਗੇ। ਮੈਂ ਤਾਂ ਕਹਿੰਦਾ ਮਠਿਆਈ ਖਾਣੀ ਨਹੀਂ ਚਾਹੀਦੀ, ਇਸ ਨਾਲ ਤਾਂ ਗੁੜ ਖਾ ਲਓ ਤੁਸੀਂ, ਘਰਾਂ ਮਿੱਠੇ ਚੌਲ ਬਣਾ ਲਓ, ਕੜਾਹ ਬਣਾ ਲਓ। ਅੱਗੇ ਕੜਾਹ ਬਣਾਉਂਦੇ ਸੀ ਆਏ ਗਏ ਤੇ, ਹੁਣ ਕੜਾਹ ਕੋਈ ਨਹੀਂ ਬਣਾਉਂਦਾ। ਮਠਿਆਈ ਦਾ ਡੱਬਾ ਕੱਢਦੇ ਆਪਾਂ ਪੁਰਾਣਾ, ਉਹ ਵੀ ਕਿਤੇ ਮਤਲਬ ਵਿਆਹ ਸ਼ਾਦੀ ਤੋਂ ਆਇਆ ਹੋਇਆ, ਉਹ ਅਗਲੇ ਨੂੰ ਖਿਲਾ ਦਿੰਦੇ ਆ। ਹੁਣ ਉਹ ਦੱਸੋ ਨਾ ਮਨਾ ਕਰਨ ਵਾਲਾ ਮੈਂ ਨਹੀਂ ਖਾਣਾ ਹੈਗਾ, ਤੇ ਬਿਮਾਰੀਆਂ ਤਾਂ ਅਸੀਂ ਖੁਦ ਹੀ ਘਰਾਂ ਪੈਰੀਆਂ ਪੈਦਾ ਕਰਦੇ ਹਾਂ, ਬਾਹਰੋਂ ਥੋੜ੍ਹੋਂ ਆਉਂਦੀਆਂ ਜੀ ਕਿਤੇ।
ਘਰ ਦਾ ਜਿਹੜਾ ਭੋਜਨ ਤਿਆਰ ਕਰਕੇ, ਸਾਦਾ ਭੋਜਨ ਤਿਆਰ ਕਰਦੇ ਆ ਤਾਂ ਉਹ ਜ਼ਿਆਦਾ ਫਾਇਦੇਮੰਦ ਰਹੂਗਾ, ਇਹ ਚੀਜ਼ਾਂ ਨੂੰ ਜਿਹੜੀਆਂ ਉਹ ਆਉਣ ਤੋਂ ਦਿੱਕਤ ਨੂੰ ਰੋਕੂਗਾ।
ਹਾਂਜੀ ਠੀਕ ਹੈ ਜੀ। ਜਿਹੜੀਆਂ ਘਰ ਦੀਆਂ ਆਪਣਾ ਤੁਸੀਂ ਜੋ ਵੀ ਕੁਛ ਹੈਗਾ ਕੁਦਰਤੀ ਸਬਜ਼ੀਆਂ ਹੈਗੀਆਂ, ਦਾਲਾਂ ਹੈਗੀਆਂ, ਰੋਟੀ ਹੈਗੀ ਆ, ਸਾਗ ਹੈਗਾ, ਲੱਸੀ ਹੈਗਾ, ਦਹੀਂ ਖਾਓ, ਇਹਦੇ ਨਾਲ ਤੁਸੀਂ ਠੀਕ ਰਹੋਗੇ। ਬਾਜ਼ਾਰਾਂ ਦੀਆਂ ਚੀਜ਼ਾਂ ਨੂੰ ਬੰਦ ਕਰੋ ਤੁਸੀਂ, ਆਪਣਾ ਅੱਛਾ ਸਟਾਈਲ ਜਿਹੜਾ ਪੁਰਾਣਾ ਸਾਡਾ ਉਹਨੂੰ ਅਪਣਾਓ ਤੁਸੀਂ, ਬਜ਼ੁਰਗਾਂ ਵਾਲਾ। ਅਸੀਂ ਨਵੇਂ ਸਟਾਈਲ 'ਚ ਪਾ ਕੇ ਬਿਮਾਰੀਆਂ ਕਿੰਨੀਆਂ ਵੱਧ ਰਹੀਆਂ ਜੀ ਤੁਸੀਂ, ਕੈਂਸਰ ਕਿਆ, ਪੱਥਰੀ ਕਿਆ। ਅੱਗੇ ਕਦੇ ਪੱਥਰੀ ਲੋਕਾਂ ਦੇ ਹੈ ਸੀ, ਹੁਣ ਪੱਥਰੀ ਆਈ ਜਾਂਦੀ ਹੈ ਜੀ। ਪੱਥਰੀ ਹੋ ਗਿਆ, ਕੈਂਸਰ ਹੋ ਗਿਆ ਜੀ, ਸ਼ੂਗਰ ਹੋ ਗਈ ਜੀ।
ਸੋ ਮਾਨ ਸਾਹਿਬ, ਜਿਹੜੇ ਤੁਸੀਂ ਸ਼ੂਗਰ ਦੀ ਦਵਾਈ ਜਿਹੜੀ ਤਿਆਰ ਕਰਦੇ ਹੋ ਜਾਂ ਜਿਹੜੀ ਤੁਸੀਂ ਦਿੰਦੇ ਹੋ ਮਰੀਜ਼ਾਂ ਨੂੰ, ਇਹਦੇ ਬਾਰੇ ਸਾਨੂੰ ਦੱਸੋ ਕਿ ਇਹ ਕੀ ਕੰਮ ਕੰਮ ਕਿੱਦਾਂ ਕਰਦੀ ਹੈ?
ਸ਼ੂਗਰ ਦੀ ਦਵਾਈ ਦਾ ਅਸੀਂ ਤਿਆਰ ਕੀਤੀ ਆ, ਫਾਰਮੇਸੀ ਤੋਂ ਪੈਕ ਕਰਾ ਲਈ ਆ ਇਹ, ਔਰ ਇਹ ਮਹਾਂਪੁਰਸ਼ ਦਵਾਈ ਦਿੰਦੇ ਸੀ ਪਹਿਲਾਂ ਤਿੰਨ ਪੀੜ੍ਹੀਆਂ ਤੋਂ, ਹੁਣ ਅਸੀਂ ਇਹਨੂੰ ਪੈਕ ਕਰਕੇ ਫਾਰਮੇਸੀ ਤੋਂ ਇਹਨੂੰ ਇੰਪਰੂਵ ਕਰਾ ਲਿਆ ਹੈ। ਠੀਕ ਹੈ ਜੀ। ਇਹ ਦਵਾਈ ਦੇਣੇ ਦਾ ਅਸੀਂ ਢੰਗ ਦੱਸਾਂਗੇ, ਜਿਹਦੇ ਨਾਲ ਅਸੀਂ ਤੁਹਾਨੂੰ ਪਰਚਾ ਦੇਵਾਂਗੇ ਇਹ ਵਾਲਾ ਵੀ ਜਿਹਦੇ ਤੇ ਤੁਹਾਨੂੰ ਪਰਹੇਜ਼ ਰੱਖਣਾ ਤੁਸੀਂ ਚਾਲੀ ਪੰਤਾਲੀ ਦਿਨ ਦਾ। ਠੀਕ ਹੈ ਜੀ। ਸ਼ੂਗਰ ਦੀ ਦਵਾਈ ਤੁਸੀਂ ਲੈਣੀ ਆ ਸਾਡੇ ਕੋਲੋਂ ਔਰ ਜਿਹੜਾ ਪਰਹੇਜ਼ ਆ ਇਹ ਰੱਖਣਾ ਪੰਤਾਲੀ ਦਿਨ, ਉਸ ਤੋਂ ਬਾਅਦ ਤੁਸੀਂ ਜੋ ਕੁਛ ਮਰਜ਼ੀ ਖਾ ਸਕਦੇ ਆ। ਸਭ ਤੋਂ ਪਹਿਲਾਂ ਇਹ ਤੁਸੀਂ ਪੁੱਛੋਗੇ ਵੀ ਇਹ ਜਿਹੜੀ ਦਵਾਈ ਆ ਇਹ ਕਰਦੀ ਕਿਆ? ਇਹ ਬੀਟਾ ਸੈੱਲ ਤਿਆਰ ਕਰਦੀ ਆ। ਬੀਟਾ ਸੈੱਲ ਤਿਆਰ ਤੋਂ ਕਰਨੇ ਤੋਂ ਬਾਅਦ ਹੋਣੇ ਤੋਂ ਬੀਟਾ ਸੈੱਲ ਤਿਆਰ ਹੋਣੇ ਤੋਂ ਬਾਅਦ ਇਨਸੂਲਿਨ ਬਣਦੀ ਆ। ਇਨਸੂਲਿਨ ਦੇ ਨਾਲ ਸ਼ੂਗਰ ਕੰਟਰੋਲ ਰਹਿੰਦੀ ਆ। ਇਨਸੂਲਿਨ ਹੀ ਬਣਾਉਣਾ, ਜਿਹੜੀ ਅਸੀਂ ਅੰਗਰੇਜ਼ੀ ਦਵਾਈਆਂ ਕਰਦੇ ਹਾਂ ਉਹ ਇਹੀ ਕੰਮ ਕਰਦੀ ਆ। ਉਹ ਲੌਂਗ ਟਰਮ ਨਹੀਂ ਕੰਮ ਕਰਦੀਆਂ, ਉਹ ਤਾਂ ਇੱਕ ਦਿਨ ਵਾਸਤੇ ਦਵਾਈ ਸਵੇਰੇ ਖਾ ਲਈ, ਸ਼ਾਮ ਖਾ ਲਈ ਕੰਮ ਕਰਦੀ। ਇਹ ਲੌਂਗ ਟਰਮ ਤੁਹਾਡੇ ਪੈਨਕ੍ਰੀਆਜ਼ ਨੂੰ ਠੀਕ ਕਰ ਦੇਗੀ ਔਰ ਤੁਹਾਡਾ ਇਨਸੂਲਿਨ ਸਾਡੀ ਦਵਾਈ ਤਿਆਰ ਕਰੇਗੀ, ਬੀਟਾ ਸੈੱਲ ਤਿਆਰ ਕਰੇਗੀ, ਇਨਸੂਲਿਨ ਤੋਂ ਬਾਅਦ ਤੁਹਾਡਾ ਸ਼ੂਗਰ ਕੰਟਰੋਲ ਰਹੇਗਾ।
ਇਹ ਦਵਾਈ ਤੁਹਾਡੇ ਤੋਂ ਬਾਹਰ ਬੈਠੇ ਲੋਕ ਜਿਹੜੇ ਆ ਉਹਨਾਂ ਨੂੰ ਕੋਈ ਪਰੇਸ਼ਾਨੀ ਆ, ਉਹ ਮੰਗਾ ਸਕਦੇ? ਕੋਰੀਅਰ ਵਗੈਰਾ ਸੁਵਿਧਾ ਵੀ ਕਰਦੇ ਹੋ ਤੁਸੀਂ, ਬਾਹਰ ਵੀ ਭੇਜਦੇ ਹੋ?
ਹਾਂਜੀ ਹਾਂਜੀ ਹਾਂ, ਕੋਰੀਅਰ ਕਿੱਥੇ ਵੀ ਤੁਸੀਂ ਮੰਗਵਾ ਸਕਦੇ ਆ ਔਰ ਸਾਨੂੰ ਜੇ ਸੰਪਰਕ ਕਰਨਾ ਆਨਲਾਈਨ, ਇਹ ਤੁਹਾਡੇ ਨੰਬਰ ਚੱਲਦੇ ਸਕਰੀਨ ਦੇ ਉੱਤੇ ਸਾਡੇ, ਉਹਨਾਂ ਨਾਲ ਤੁਸੀਂ ਫੋਨ ਕਰਕੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ।
ਜਿਹੜੇ ਦਵਾਖਾਨਾ ਮਾਨ ਸਾਹਿਬ ਜਿਹੜਾ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਇਹਦੇ ਜੇ ਕੁਝ ਪਰਹੇਜ਼ ਜ਼ਰੂਰ ਹੈ, ਪਰ ਇਹਦਾ ਜਿਹੜਾ ਆਰਾਮ ਆਊਗਾ, ਕਿਉਂਕਿ ਇੱਕ ਇਹਨਾਂ ਦਾ ਆਯੁਰਵੈਦਿਕ ਫਾਰਮੂਲਾ ਵਾ ਜਿਹਦੇ ਵਿੱਚ ਉਹਨਾਂ ਨੇ ਜਿਹੜੀ ਗੱਲਬਾਤ ਕੀਤੀ। ਸੋ ਇਹਨਾਂ ਕੋਲ ਜਿਹੜੇ ਆ ਉਹ ਮਰੀਜ਼ ਵੀ ਬੈਠੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਦਾ ਕੀ ਕਹਿਣਾ ਵਾ, ਆਪਾਂ ਉਹਨਾਂ ਤੋਂ ਮੂੰਹੋਂ ਹੀ ਸੁਣਦੇ ਹਾਂ।
ਉੱਪਰ ਜਾਂਦੀ, ਮੇਰੀ ਬਾਂਹ ਵੀ ਤਕਰੀਬਨ ਜਾ ਰਹੀ ਹੈ।
ਹੂੰ ਹੂੰ
ਜਿਹੜੀ ਮੇਰੀ ਗਰਦਨ 'ਤੇ ਪੇਨ ਸੀ ਉਹ ਵੀ ਬਹੁਤ ਘੱਟ ਹੈ, ਹੁਣ ਨਹੀਂ ਹੈ, ਹੁਣ ਤਕਰੀਬਨ ਠੀਕ ਹੈ।
ਹੂੰ ਪ੍ਰੋਬਲਮ ਕੀ ਆਂਦੀ ਸੀਗੀ?
ਪ੍ਰੋਬਲਮ ਸਰਵਾਈਕਲ ਕਰਕੇ ਚੱਕਰ ਆਉਂਦੇ ਸੀਗੇ ਜੀ, ਅਤੇ ਵੈਸੇ ਵੀ ਤੁਰਨ ਫਿਰਨ ਜਦੋਂ ਵੀ ਕਿਤੇ ਬੈਠਾ ਤਾਂ ਸਿਰ ਨੂੰ ਭਾਰਾ ਭਾਰਾ ਲੱਗਦਾ ਸੀਗਾ।
ਹੂੰ
ਹੁਣ ਸਾਰਾ ਸਰੀਰ ਹਲਕਾ ਲੱਗ ਰਿਹਾ, ਸਿਰ ਵੀ ਹਲਕਾ ਲੱਗ ਰਿਹਾ ਮੈਨੂੰ।
ਫਿਰ ਐਲੋਪੈਥੀ 'ਚ ਆਰਾਮ ਨਹੀਂ ਆਇਆ?
ਨਹੀਂ, ਉਹ ਖਾ ਰਿਹਾ ਮੈਂ ਦਵਾਈਆਂ ਬੀ ਪੀ ਦੀ ਔਰ ਸ਼ੂਗਰ ਦੀਆਂ ਵੀ ਖਾ ਰਿਹਾ, ਸ਼ੂਗਰ ਵੀ ਹੈ ਮੈਨੂੰ, ਪਰ ਉਹਦੇ ਨਾਲ ਨਹੀਂ ਮੈਨੂੰ ਇੰਨਾ ਫਰਕ ਪਿਆ ਸਰਵਾਈਕਲ।
ਹੂੰ ਤੇ ਪਹਿਲੀ ਪਹਿਲੇ ਪਹਿਲੀ ਵਾਰੀ ਜਿਹੜਾ ਤੁਸੀਂ?
ਹਾਂ, ਪਹਿਲੀ ਵਾਰੀ ਅੱਜ ਉਹਨਾਂ ਨੇ ਮੈਨੂੰ ਤੇਲ ਲਾਇਆ, ਤੇਲ ਲਾ ਕੇ ਪੈਰਾਂ ਦੇ ਉਂਗਲਾਂ ਵਗੈਰਾ ਉਹਨਾਂ ਨੂੰ ਕਰਿਆ ਅਤੇ ਬਹੁਤ ਮੈਨੂੰ ਆਰਾਮ ਮਿਲਿਆ, ਬਹੁਤ ਜ਼ਿਆਦਾ।
ਹੂੰ ਅੱਛਾ, ਹੂੰ ਕੀ ਕਹਿਣਾ ਚਾਹੋਗੇ?
ਨਹੀਂ, ਮੈਂ ਤਾਂ ਕਹਿੰਦਾ ਜੀ ਬਹੁਤ ਵਧੀਆ ਜੀ। ਅਗਰ ਹੁਣ ਤਾਂ ਜੀ ਪਹਿਲੇ ਦਿਨ ਹੀ ਹੈ, ਮੇਰੇ ਖਿਆਲ ਵੀ ਉਹ ਕਹਿ ਰਹੇ ਜੀ ਹਫ਼ਤੇ 'ਚ ਕਰ ਦਾਂਗੇ, ਮੈਨੂੰ ਲੱਗਦਾ ਵੀ ਹਫ਼ਤਾ ਕੀ, ਮੈਨੂੰ ਤਾਂ ਦੋ ਤਿੰਨ ਦਿਨ 'ਚ ਹੀ ਆਰਾਮ ਆ ਜਾਊਗਾ।
ਹੂੰ।
ਜਿਸ ਤਰ੍ਹਾਂ ਮੈਨੂੰ ਅੱਜ ਆਰਾਮ ਲੱਗਿਆ, ਬਹੁਤ ਆਰਾਮ।